ਹੁਣ ਕੈਨੇਡੀਅਨ ਗਵਰਨਮੈਂਟ ਨੇ ਇੱਕ ਹੋਰ ਨਵਾਂ ਪ੍ਰੋਸੈਸ, ਜਿਹਨੂੰ ਆਪਾਂ ਕਹਿ ਦਈਏ ਕਿ ਬੱਚਿਆਂ ਵਾਸਤੇ ਨਵਾਂ ਰੂਲ ਸਟਾਰਟ ਕਰ ਦਿੱਤਾ ਕਿ ਛੋਟੇ ਬੱਚੇ ਜਿਹੜੇ ਨੇ, ਮਾਈਨਰ ਬੱਚੇ, ਆਪਣੀ ਜਿਹੜੀ ਉਹਨਾਂ ਦੀ ਏਜ 4 ਤੋਂ 17 ਸਾਲ ਤੱਕ ਦੀ ਹੈ, ਉਹ ਵੀ ਬੱਚੇ ਆਪਣੇ ਕੈਨੇਡਾ ਜਿਹੜੀ ਹੈ ਸਟੱਡੀ ਜਾ ਕੇ ਉੱਥੇ ਕਰ ਸਕਦੇ ਨੇ। ਤੇ ਜਿਹਦੇ ਵਿੱਚ ਕੀ ਹੈ ਕਿ ਪੇਰੈਂਟਸ ਵੀ ਬੱਚਿਆਂ ਦੇ ਨਾਲ ਜਾਣਗੇ, ਕਿਉਂਕਿ ਤੁਹਾਨੂੰ ਵੀ ਪਤਾ ਸਿੰਗਲ ਬੱਚਾ ਇਕੱਲਾ ਜਾ ਨਹੀਂ ਸਕਦਾ ਹੈ ਨਾ, ਨਾ ਉਹ ਟਰੈਵਲ ਕਰ ਸਕਦਾ ਹੈ, ਜਿਹਦੇ ਕਰਕੇ ਫੈਮਿਲੀ ਦਾ ਨਾਲ ਜਾਣਾ ਕੰਪਲਸਰੀ ਹੁੰਦਾ ਆ। ਪੇਰੈਂਟਸ ਨਾਲ ਜਾਣਗੇ, ਕੰਮ ਕਰਨਗੇ, ਉੱਥੇ ਰਹਿਣਗੇ। ਉੱਥੋਂ ਡਾਇਰੈਕਟ 2 ਸਾਲ ਦਾ ਵੀਜ਼ਾ ਲੱਗਦਾ, ਐਕਸਟੈਂਡੇਬਲ ਹੁੰਦਾ ਆ, ਉੱਥੇ ਜਾ ਕੇ ਵੀਜ਼ਾ ਉਹਨਾਂ ਦਾ ਐਕਸਟੈਂਡ ਹੁੰਦਾ ਰਹਿੰਦਾ ਹੈ।
ਮੈਂ ਆਪਣੇ ਪਰਿਵਾਰ ਦੇ ਨਾਲ ਕੈਨੇਡਾ ਜਾ ਰਹਾ ਹਾਂ। ਉਹ ਇੱਥੋਂ ਵੀਜ਼ਾ ਲਵਾਇਆ ਹੈ।
ਤੇ ਸਰਾਂ ਨੇ ਕਿਹਾ ਸੀ ਇੱਕ ਵਾਰੀ ਅਪਲਾਈ ਕਰਕੇ ਦੇਖੋ ਤੁਸੀਂ। ਅਪਲਾਈ ਕਰਨ ਦੇ ਸਾਰ 10 ਦਿਨ ਦੇ ਅੰਦਰ ਵੀਜ਼ਾ ਆ ਗਿਆ।
ਇਹਦੇ ਵਿੱਚ ਮਾਈਨਰ ਵੀਜ਼ਾ ਦੇ ਵਿੱਚ ਕੀ ਹੈ ਕਿ ਪੇਰੈਂਟਸ ਨੂੰ ਨਾ ਤਾਂ ਕੋਈ IELTS ਕਰਨ ਦੀ ਨੀਡ ਹੈਗੀ ਹੈ, ਨਾ ਹੀ ਕਿਸੇ ਬੱਚੇ ਨੂੰ ਟੈਸਟ ਵਗੈਰਾ ਕੋਈ ਦੇਣ ਦੀ ਨੀਡ ਹੁੰਦੀ ਹੈ।
ਅਗਰ ਪੇਰੈਂਟਸ ਨਾਲ ਜਾਊਗੇ ਤਾਂ ਕੀ ਉੱਥੇ ਕੰਮਕਾਜ ਕਰ ਸਕਦੇ ਜਾਂ ਨਹੀਂ ਫਿਰ ਉਹ?
ਜ਼ਰੂਰ ਕਰ ਸਕਦੇ ਨੇ। ਪੇਰੈਂਟਸ ਨੂੰ ਓਪਨ ਵਰਕ ਰਾਈਟਸ ਹੁੰਦੇ ਨੇ ਉੱਥੇ ਜਾ ਕੇ, ਮਤਲਬ ਇੱਥੋਂ PG1 parents guardian visa ਹੁੰਦਾ। ਸਕੂਲ ਇਹ ਤਾਂ ਨਹੀਂ ਕਹੇਗਾ ਕਿ ਬੱਚੇ ਦੇ ਨਾਲ ਪੇਰੈਂਟਸ ਆ ਕੇ ਇੱਥੇ ਬੈਠਣ, ਹੈ ਨਾ, ਕਿਉਂਕਿ ਅਗਰ ਉਹ ਫ੍ਰੀ ਰਹਿਣਗੇ ਤਾਂ ਬੱਚੇ ਦੀ ਫੀਸਾਂ ਕਿੱਥੋਂ ਪੇ ਕਰਨਗੇ? ਉਹਦੇ 'ਚ IELTS ਦੇ ਵਿੱਚ ਹੁੰਦਾ ਸੀ GIC ਵਗੈਰਾ ਭਰਨੀ ਪੈਂਦੀ ਸੀਗੀ। ਇਹਦੇ ਵਿੱਚ ਨਾ ਕੋਈ GIC ਹੈਗੀ ਹੈ, ਨਾ ਕੋਈ ਟੈਕਸ ਹੈ ਤੁਹਾਡਾ, ਸਿਰਫ ਫੰਡਸ ਜਿਹੜੇ ਨੇ ਉਹ ਵੀ ਬਹੁਤ ਘੱਟ ਫੰਡ ਦੇ ਵਿੱਚ ਆਪਾਂ ਬੱਚੇ ਨੂੰ ਬਾਹਰ ਕੈਨੇਡਾ ਲੈ ਕੇ ਜਾ ਕੇ ਪੜ੍ਹਾ ਸਕਦੇ ਹਾਂ। ਤੁਸੀਂ ਫੋਕਸ ਆਪਣੀ ਫੰਡ, ਫੀਸ, ਇਨਕਮ ਤੇ ਰੱਖਣਾ ਹੈ। ਅਗਰ ਤਿੰਨੋਂ ਚੀਜ਼ਾਂ ਬੈਸਟ ਨੇ, 100% ਗਾਰੰਟੀ ਸਾਡੀ ਹੋਏਗੀ, KingdomConsultant ਦੀ ਹੋਏਗੀ ਕਿ ਵੀਜ਼ਾ ਤੁਹਾਨੂੰ ਲੈ ਕੇ ਦੇਗੀ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ Rozana Spokesman. ਅੱਜ ਦੇ ਸਮੇਂ ਪੰਜਾਬ ਦੀ ਗੱਲ ਕਰੀਏ ਤੇ ਹਰ ਇੱਕ ਨੌਜਵਾਨ ਜਿਹੜਾ ਕੀ ਹੈ ਵਿਦੇਸ਼ ਜਾਣਾ ਚਾਹੁੰਦਾ ਵਾ, ਲੇਕਿਨ ਕਈ ਵਾਰ ਇਦਾਂ ਵੀ ਹੁੰਦਾ ਕਿ ਮਾਪਿਆਂ ਦੇ ਨਾਲ ਜਿਹੜੇ ਉਹਨਾਂ ਦੇ ਛੋਟੇ ਬੱਚੇ ਹੁੰਦੇ ਆ, ਉਹ ਵੀ ਕਿਤੇ ਨਾ ਕਿਤੇ ਜਿਹੜਾ ਕੀ ਹੈ ਬਾਹਰ ਜਾਣਾ ਚਾਹੁੰਦੇ ਆ ਤੇ ਉਹਨਾਂ ਦੇ ਦਿਮਾਗ 'ਚ ਬਹੁਤ ਜ਼ਿਆਦਾ ਸਵਾਲ ਹੁੰਦੇ ਕਿ ਆਖਿਰ ਆਪਣੇ ਬੱਚੇ ਨੂੰ ਅਸੀਂ ਕਿਸ ਤਰ੍ਹਾਂ ਜਿਹੜਾ ਕਿ ਆਪਣੇ ਨਾਲ ਬਾਹਰ ਲੈ ਕੇ ਜਾਣਾ ਚਾਹੁੰਦੇ ਆ। ਇਸ ਲਈ ਅੱਜ ਅਸੀਂ ਐਕਸਪਰਟ ਕੋਲ ਪਹੁੰਚੇ ਆ, ਇੱਥੇ ਕਿੰਗਡਮ ਜਿਹੜੇ ਵੀਜ਼ਾ ਵਾਲੇ ਉਹਨਾਂ ਕੋਲ ਪਹੁੰਚੇ ਆ ਤੇ ਸਾਡੇ ਨਾਲ ਆਰਤੀ ਜੀ ਮੌਜੂਦ ਹੈ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ Rozana Spokesman ਤੇ।
Thank you so much, sir.
Madam, ਪਹਿਲਾ ਸਵਾਲ ਇਹੀ ਹੈ ਕਿਉਂਕਿ ਬਹੁਤ ਸਾਰੇ ਲੋਕ ਬਾਹਰ ਤਾਂ ਜਾਣਾ ਚਾਹੁੰਦੇ ਆ, ਪਰ ਜਦੋਂ ਪਲੈਨਿੰਗ ਕਰਦੇ ਤੇ ਸੋਚਦੇ ਯਾਰ ਸਾਡਾ ਜਿਹੜਾ ਬੱਚਾ ਵਾ ਇਹਨੂੰ ਕਿੱਦਾਂ ਅਸੀਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ ਤੇ ਉਹਦਾ ਕੀ ਪੂਰਾ ਪ੍ਰੋਸੈਸ ਹੁੰਦਾ, ਉਹਦੇ ਬਾਰੇ ਪਹਿਲਾਂ ਤਾਂ ਵਿਸਤਾਰ ਨਾਲ ਦੱਸੋ।
ਜ਼ਰੂਰ ਸਰ, ਦੇਖੋ, ਪਹਿਲਾਂ ਹੁੰਦਾ ਸੀਗਾ ਕਿ ਵੱਡੇ ਬੱਚੇ ਹੀ ਜਾ ਸਕਦੇ ਸੀਗੇ ਪਲੱਸ 2 ਬਾਅਦ ਨਾ, ਆਫਟਰ ਪਲੱਸ 2 IELTS ਵਗੈਰਾ ਕਰਕੇ ਹੀ ਜਾ ਸਕਦੇ ਸੀਗੇ, ਲੇਕਿਨ ਹੁਣ ਕੈਨੇਡੀਅਨ ਗਵਰਨਮੈਂਟ ਨੇ ਇੱਕ ਹੋਰ ਨਵਾਂ ਪ੍ਰੋਸੈਸ, ਜਿਹਨੂੰ ਆਪਾਂ ਕਹਿ ਦਈਏ ਕਿ ਬੱਚਿਆਂ ਵਾਸਤੇ ਨਵਾਂ ਰੂਲ ਸਟਾਰਟ ਕਰ ਦਿੱਤਾ ਕਿ ਛੋਟੇ ਬੱਚੇ ਜਿਹੜੇ ਨੇ, ਮਾਈਨਰ ਬੱਚੇ, ਆਪਣੀ ਜਿਹੜੀ ਉਹਨਾਂ ਦੀ ਏਜ 4 ਤੋਂ 17 ਸਾਲ ਤੱਕ ਦੀ ਹੈ, ਉਹ ਵੀ ਬੱਚੇ ਆਪਣੇ ਕੈਨੇਡਾ ਜਿਹੜੀ ਹੈ ਸਟੱਡੀ ਜਾ ਕੇ ਉੱਥੇ ਕਰ ਸਕਦੇ ਨੇ। ਤੇ ਜਿਹਦੇ ਵਿੱਚ ਕੀ ਹੈ ਕਿ ਪੇਰੈਂਟਸ ਵੀ ਬੱਚਿਆਂ ਦੇ ਨਾਲ ਜਾਣਗੇ, ਕਿਉਂਕਿ ਤੁਹਾਨੂੰ ਵੀ ਪਤਾ ਸਿੰਗਲ ਬੱਚਾ ਇਕੱਲਾ ਜਾ ਨਹੀਂ ਸਕਦਾ ਹੈ ਨਾ, ਨਾ ਉਹ ਟਰੈਵਲ ਕਰ ਸਕਦਾ ਹੈ, ਜਿਹਦੇ ਕਰਕੇ ਫੈਮਿਲੀ ਦਾ ਨਾਲ ਜਾਣਾ ਕੰਪਲਸਰੀ ਹੁੰਦਾ ਆ। ਪੇਰੈਂਟਸ ਨਾਲ ਜਾਣਗੇ, ਕੰਮ ਕਰਨਗੇ, ਉੱਥੇ ਰਹਿਣਗੇ, then 2 ਸਾਲ ਬਾਅਦ ਇੱਥੋਂ ਡਾਇਰੈਕਟ 2 ਸਾਲ ਦਾ ਵੀਜ਼ਾ ਲੱਗਦਾ, ਐਕਸਟੈਂਡੇਬਲ ਹੁੰਦਾ ਆ, ਉੱਥੇ ਜਾ ਕੇ ਵੀਜ਼ਾ ਉਹਨਾਂ ਦਾ ਐਕਸਟੈਂਡ ਹੁੰਦਾ ਰਹਿੰਦਾ ਹੈ।
ਆਰਤੀ, ਗੱਲ ਕਰੀਏ ਤਾਂ ਕਿੰਨਾ ਕੁ ਡਿਫਰੈਂਸ ਹੁੰਦਾ ਹੈ? ਕਿਉਂਕਿ ਆਮ ਤਾਂ ਸਾਨੂੰ ਪਤਾ ਕਿ IELTS ਕਰਦੇ ਆ, ਫਿਰ ਤਿਆਰੀ ਕਰਨ ਤੋਂ ਬਾਅਦ ਫਿਰ ਜਾਂਦੇ ਆ, ਪਰ ਇੱਕ ਛੋਟੇ ਬੱਚੇ ਦਾ ਕੀ ਪ੍ਰੋਸੈਸ ਹੁੰਦਾ ਫਿਰ? ਕਿਉਂਕਿ ਮਾਪਿਆਂ ਤੋਂ ਸ਼ਾਇਦ ਕਰਨੀ ਪੈਂਦੀ ਹੋਣੀ IELTS, ਪਰ ਉਹਨਾਂ ਦਾ ਫਿਰ ਕੀ ਚੀਜ਼ ਲੱਗਦੀ ਹੈਗੀ ਕਿ ਮਾਪਿਆਂ ਦੇ ਐਲੀਜੀਬਲ ਹੈਗੇ ਤਾਂ ਬੱਚਾ ਜਾ ਸਕਦਾ?
ਜ਼ਰੂਰ, ਪਹਿਲਾਂ ਹੁੰਦਾ ਸੀਗਾ ਨਾ ਕਿ IELTS ਵਗੈਰਾ ਕਰਨੀ ਪੈਂਦੀ ਸੀ ਪੇਰੈਂਟਸ ਨੂੰ, ਜਿਹਦੇ ਵਿੱਚ ਆਪਾਂ ਇਹਦੇ ਵਿੱਚ ਮਾਈਨਰ ਵੀਜ਼ਾ ਦੇ ਵਿੱਚ ਕੀ ਹੈ ਕਿ ਪੇਰੈਂਟਸ ਨੂੰ ਨਾ ਤਾਂ ਕੋਈ IELTS ਕਰਨ ਦੀ ਨੀਡ ਹੈਗੀ ਹੈ, ਨਾ ਹੀ ਕਿਸੇ ਬੱਚੇ ਨੂੰ ਟੈਸਟ ਵਗੈਰਾ ਕੋਈ ਦੇਣ ਦੀ ਨੀਡ ਹੁੰਦੀ ਹੈ, ਕਿਉਂਕਿ ਬੱਚਾ ਮਾਈਨਰ ਹੈ, ਉਹ ਨਾ ਕੋਈ ਟੈਸਟ ਦੇ ਸਕਦਾ ਹੈ, ਨਾ ਹੀ ਕੋਈ ਇੰਟਰਵਿਊ ਦੇ ਸਕਦਾ ਹੈ, ਜਿਹਦੇ ਕਰਕੇ ਇਹਦੇ ਵਿੱਚ ਬੱਚੇ ਦੇ ਮਾਰਕਸ ਜਿਹੜੇ ਨੇ ਉਹ ਨਹੀਂ ਮੈਟਰ ਕਰਦੇ। ਬੱਚੇ ਦਾ ਲਾਸਟ ਈਅਰ ਦਾ ਰਿਪੋਰਟ ਕਾਰਡ ਜ਼ਰੂਰ ਸਕੂਲ ਦੇਖਦੀ ਹੈ। ਪੇਰੈਂਟਸ ਦੀ ਕੁਆਲੀਫਿਕੇਸ਼ਨ ਨਹੀਂ ਮੈਟਰ ਕਰਦੀ, ਇੱਕ ਨਾਰਮਲ ਐਗਰੀਕਲਚਰ ਵਾਲਾ ਬੰਦਾ ਵੀ ਨਾਲ ਜਾ ਸਕਦਾ ਵਾ, ਪੇਰੈਂਟਸ ਬੱਚੇ ਦੇ ਨਾਲ ਆਪਣੇ ਉੱਥੇ ਦੀ ਸਟੱਡੀ ਕਰਵਾਉਣ ਵਾਸਤੇ ਕੈਨੇਡਾ ਜਾ ਸਕਦਾ ਹੈ ਨਾਲ। ਉਹਦੇ 'ਚ IELTS ਦੇ ਵਿੱਚ ਹੁੰਦਾ ਸੀ GIC ਵਗੈਰਾ ਭਰਨੀ ਪੈਂਦੀ ਸੀਗੀ, ਇਹਦੇ ਵਿੱਚ ਨਾ ਕੋਈ GIC ਹੈਗੀ ਹੈ, ਨਾ ਕੋਈ ਟੈਕਸ ਹੈ ਤੁਹਾਡਾ, ਸਿਰਫ ਫੰਡਸ ਜਿਹੜੇ ਨੇ ਉਹ ਵੀ ਬਹੁਤ ਘੱਟ ਫੰਡ ਦੇ ਵਿੱਚ ਆਪਾਂ ਬੱਚੇ ਨੂੰ ਬਾਹਰ ਕੈਨੇਡਾ ਲੈ ਕੇ ਜਾ ਕੇ ਪੜ੍ਹਾ ਸਕਦੇ ਹਾਂ।
ਆਰਤੀ, ਕਈ ਵਾਰੀ ਹੁੰਦਾ ਨਾ ਸਿਚੁਏਸ਼ਨ ਇਦਾਂ ਦੀ ਹੋ ਜਾਂਦੀ ਕਿ ਯਾਰ ਸਾਡੇ ਰਿਸ਼ਤੇਦਾਰ ਤਾਂ ਬਾਹਰ ਰਹਿੰਦੇ ਆ, ਅਸੀਂ ਸੋਚਦੇ ਕਿ ਯਾਰ ਆਪਣੇ ਬੱਚੇ ਨੂੰ ਉੱਥੇ ਭੇਜ ਦਈਏ। ਫਿਰ ਉਸ ਸਿਚੁਏਸ਼ਨ 'ਚ ਕੀ ਪ੍ਰੋਸੈਸ ਰਹਿੰਦਾ ਹੈਗਾ ਕਿ ਅਗਰ 17 ਸਾਲ ਤੋਂ ਥੱਲੇ ਬੱਚਾ ਭੇਜਣਾ ਚਾਹੁੰਦੇ ਆ ਕਿ ਆਪਣਾ ਰਿਸ਼ਤੇਦਾਰ ਉੱਥੇ ਹੈਗਾ, ਸਾਂਭ ਲੂਗਾ ਉਹਨੂੰ, ਅਸੀਂ ਬਾਅਦ 'ਚੋਂ ਵੇਖ ਲਾਂਗੇ, ਉਸ ਵਿੱਚ ਕੀ ਹੋਊਗਾ ਫਿਰ?
ਅਗਰ ਪੇਰੈਂਟ ਨਹੀਂ ਜਾਣਾ ਚਾਹੁੰਦੇ, ਫੋਰ ਐਗਜ਼ਾਮਪਲ ਇਕੱਲਾ ਬੱਚਾ ਹੈ, ਮੰਨ ਲਓ 16 ਸਾਲਾਂ ਦਾ ਹੈ ਜਾਂ ਫਿਰ 15 ਸਾਲ ਦਾ ਹੈ, ਇਕੱਲਾ ਟਰੈਵਲ ਕਰ ਸਕਦਾ, ਲੇਕਿਨ ਆਪਾਂ ਉਹਨਾਂ ਨੂੰ ਜ਼ਰੂਰ ਪੇਰੈਂਟਸ ਨੂੰ ਗਾਈਡ ਕਰਾਂਗੇ ਕਿ ਕੋਈ ਇੱਕ ਸਿੰਗਲ ਪੇਰੈਂਟ ਵੀਜ਼ਾ ਲਗਵਾ ਲੇ, ਬੇਸ਼ੱਕ ਬੱਚੇ ਨੂੰ ਛੱਡ ਕੇ ਵਾਪਸ ਆ ਜਾਏ। ਜ਼ਰੂਰੀ ਨਹੀਂ ਹੁਣ ਜਿਵੇਂ ਕਈ ਪੇਰੈਂਟਸ ਹੁੰਦੇ ਨੇ ਗਵਰਨਮੈਂਟ EMPLOYEE ਹੁੰਦੇ ਨੇ, ਉਹਨਾਂ ਕੋਲ NOC ਨਹੀਂ ਹੁੰਦੀ, ਲੀਵ ਲੈ ਲੈਣ, ਲੀਵ ਲੈ ਕੇ ਮੈਕਸਿਮਮ ਮਹੀਨੇ ਦੀ ਲੀਵ ਲੈ ਲੈਣ, ਬੱਚੇ ਨੂੰ ਛੱਡ ਕੇ ਵਾਪਸ ਆ ਜਾਣ। ਅਗਰ ਨਹੀਂ ਜਾ ਸਕਦੇ, ਕੋਈ ਵੀ ਨਹੀਂ ਜਾਣਾ ਚਾਹੁੰਦਾ, ਫਿਰ ਜਿਹੜੇ ਉੱਥੇ ਰਿਲੇਟਿਵ ਰਹਿੰਦੇ ਨੇ ਫੋਰਨ ਦੇ ਵਿੱਚ, ਆਪਾਂ ਉਹਨਾਂ ਕੋਲ ਕਸਟਡੀ ਦਿੰਦੇ ਆ ਕਿ ਬੱਚੇ ਦੀ ਜਿਹੜੀ ਕਸਟਡੀ ਹੈ ਉਹ ਫਿਰ ਅਸੀਂ ਉਹਨਾਂ ਕੋਲ ਸ਼ੋਅ ਕਰਾਂਗੇ ਕਿ ਫੋਰਨ ਦੇ ਵਿੱਚ ਬੱਚੇ ਦੇ ਆਲਰੇਡੀ ਹੈਗੇ ਨੇ। ਸਕੂਲ ਜਿਹੜਾ ਵਾ ਬੱਚੇ ਦੀ ਸਾਰੀ ਰਿਸਪੌਂਸਿਬਿਲਟੀ ਵਗੈਰਾ ਚੱਕੇਗਾ, ਆਣਾ ਜਾਣਾ ਬੱਚੇ ਦਾ ਜੋ ਵੀ ਹੋਏਗਾ, ਉਹ ਟਰੈਵਲ ਵਗੈਰਾ ਸਾਰਾ ਕੁਝ ਸਕੂਲ ਦੀ ਰਿਸਪੌਂਸਿਬਿਲਟੀ ਹੁੰਦੀ ਹੈ।
ਆਰਤੀ, ਇਹਦੇ ਵਿੱਚ ਰਿਫਿਊਜ਼ਲ ਆਉਂਦੇ ਹੈਗੇ ਬੱਚਿਆਂ ਵਾਲੇ ਕੇਸ 'ਚ ਖਾਸ ਕਰਕੇ? ਕਿਉਂਕਿ ਸ਼ਾਇਦ ਲੱਗਦਾ ਕਿ ਘੱਟ ਵੱਧ ਹੀ ਚਾਂਸ ਹੋਊਗਾ ਕਿ ਬੱਚਿਆਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜ਼ਿਆਦਾ ਚੀਜ਼ਾਂ ਚੈੱਕ ਕੀਤੀਆਂ ਨਹੀਂ ਜਾਣੀ, ਸਿਰਫ ਸ਼ਾਇਦ ਨੰਬਰ ਦੇਖੇ ਜਾਂਦੇ ਜੋ ਪੜ੍ਹਦਾ ਪਿਆ ਵਾ ਉਹ, ਤੇ ਘਰਦਿਆਂ ਦਾ ਵੀ ਕੁਛ ਖਾਸ ਮੈਟਰ ਨਹੀਂ ਕਰਦੀ ਚੀਜ਼, ਹੈ ਨਾ?
ਜੀ। ਦੇਖੋ, ਇਹਦੇ ਵਿੱਚ ਜਿਹੜਾ ਸਕਸੈਸ ਰੇਸ਼ੋ ਆਪਾਂ ਕਹਿ ਸਕਦੇ ਹਾਂ ਕਿ ਹਜੇ ਤੱਕ ਤਾਂ ਚਲੋ 100% ਚੱਲ ਰਿਹਾ, ਅਸੀਂ ਕਵਾਂਗੇ ਕਿ ਆਪਾਂ ਆਪਣੇ ਵੱਲੋਂ 99% ਪੂਰਾ ਲਗਾਉਂਦੇ ਹਾਂ, 1% ਐਮਬੈਸੀ ਦੇ ਰੱਖਦੇ ਹਾਂ, ਕਿਉਂਕਿ ਮੇਨ ਤਿੰਨ ਚੀਜ਼ਾਂ ਹੁੰਦੀਆਂ ਨੇ, ਫੰਡ, ਫੀਸ, ਇਨਕਮ, ਤਿੰਨੋਂ ਚੀਜ਼ਾਂ ਆਪਣੀਆਂ ਬੈਸਟ ਨੇ। 100% ਸ਼ੋਰਟੀ ਹੁੰਦੀ ਹੈ ਕਿ ਵੀਜ਼ਾ ਤੁਹਾਨੂੰ ਅਸੀਂ ਲੈ ਕੇ ਦਵਾਂਗੇ। ਤੇ ਐਮਬੈਸੀ ਅਗਰ ਆਪਾਂ ਵੀਜ਼ੇ ਦਿੰਦੇ ਹਾਂ ਤਾਂ ਇਹ ਨਹੀਂ ਕਿ ਚਲੋ ਆਪਾਂ ਰਿਫਿਊਜ਼ਲਾਂ ਨਹੀਂ ਦਿੰਦੇ। ਹਾਂ, ਮੈਕਸਿਮਮ ਅਗਰ ਆਪਾਂ 500 ਫਾਈਲਾਂ ਲਗਾਈਆਂ ਜਾਂ 400 ਫਾਈਲਾਂ ਲਗਾਈਆਂ, ਉਹਨਾਂ ਵਿੱਚੋਂ ਚਾਰ ਪੰਜ ਫਾਈਲਾਂ ਰਿਫਿਊਜ਼ ਵੀ ਹੁੰਦੀਆਂ ਨੇ। ਮੇਨ ਫੰਡ, ਫੀਸ, ਇਨਕਮ ਹੁੰਦੀ ਹੈ। ਤੁਸੀਂ ਫੋਕਸ ਆਪਣੀ ਫੰਡ, ਫੀਸ, ਇਨਕਮ ਤੇ ਰੱਖਣਾ ਹੈ। ਅਗਰ ਤਿੰਨੋਂ ਚੀਜ਼ਾਂ ਬੈਸਟ ਨੇ, 100% ਗਾਰੰਟੀ ਸਾਡੀ ਹੋਏਗੀ, KingdomConsultant ਦੀ ਹੋਏਗੀ ਕਿ ਵੀਜ਼ਾ ਤੁਹਾਨੂੰ ਲੈ ਕੇ ਦੇਗੀ।
ਆਰਤੀ, ਇੱਕ ਬੰਦਾ ਜੇ ਤੁਹਾਡੇ ਕੋਲ ਆਂਦਾ ਪਿਆ, ਉਹਦੇ ਡਾਕੂਮੈਂਟ ਪੂਰੇ ਹੈਗੇ, ਕੰਪਲੀਟ ਹੈ, ਤੁਹਾਨੂੰ ਲੱਗਦਾ ਕਿ ਯਾਰ ਇਹ ਐਲੀਜੀਬਲ ਹੈਗਾ ਤਾਂ ਬੱਚਾ ਵੀ ਐਲੀਜੀਬਲ ਹੈ, ਆਰਾਮ ਨਾਲ ਜਾ ਸਕਦੇ, ਉਸ ਪੂਰੇ ਪ੍ਰੋਸੈਸ ਨੂੰ ਕਿੰਨਾ ਕੁ ਸਮਾਂ ਲੱਗਦਾ ਵੈ? ਤੇ ਜਦੋਂ ਬੰਦਾ ਪਹੁੰਚਦਾ ਤੇ ਪਹਿਲੇ ਤੁਸੀਂ ਸਭ ਤੋਂ ਪਹਿਲੇ ਕੀ ਚੀਜ਼ਾਂ ਉਹਨਾਂ ਤੋਂ ਮੰਗਦੇ ਹੋ?
ਜ਼ਰੂਰ, ਉਹਦਾ ਟੋਟਲ ਮੈਕਸਿਮਮ ਟਾਈਮਿੰਗ ਜਿਹੜੀ ਹੈ 2 ਮੰਥ ਦੀ ਹੈਗੀ ਆ। 2 ਮੰਥ ਦੇ ਅੰਦਰ ਅੰਦਰ ਸਭ ਤੋਂ ਪਹਿਲਾਂ ਆਪਾਂ ਬੱਚੇ ਦੇ ਡਾਕੂਮੈਂਟ ਜਿਹੜੇ ਆ, ਆਧਾਰ ਕਾਰਡ ਬੱਚੇ ਦਾ, ਬੱਚੇ ਦਾ ਬਰਥ ਸਰਟੀਫਿਕੇਟ, ਬੱਚੇ ਦਾ ਰਿਪੋਰਟ ਕਾਰਡ ਲਾਸਟ ਈਅਰ ਦਾ, ਜਾਂ ਫਿਰ ਬੋਨਾਫਾਈਡ ਸਰਟੀਫਿਕੇਟ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਫਿਰ ਬੱਚੇ ਦਾ ਆਈਡੀ ਕਾਰਡ ਹੋ ਜਾਏ ਸਕੂਲ ਦਾ, ਤੇ ਇੱਕ ਪੇਰੈਂਟਸ ਦਾ ਆਧਾਰ ਕਾਰਡ ਦੋਨਾਂ ਦਾ ਹੀ ਲੱਗਦਾ ਹੈ, ਫਾਦਰ ਔਰ ਮਦਰ ਦਾ, ਬੱਚੇ ਦਾ ਪਾਸਪੋਰਟ। ਇਹ ਸਾਰੇ ਡਾਕੂਮੈਂਟਸ ਨੇ ਜਿਹੜੇ ਆਪਾਂ ਸਟਾਰਟਿੰਗ ਦੇ ਵਿੱਚ ਪਹਿਲਾਂ ਲੱਗਦੇ ਨੇ। ਤੇ then ਸਾਡੀ ਕੋਈ ਫੀਸ ਨਹੀਂ ਹੈਗੀ, ਕੋਈ ਅਸੀਂ ਤੁਹਾਡੇ ਤੋਂ ਆਪਣੀ ਕੰਸਲਟਿੰਗ ਫੀਸ ਨਹੀਂ ਲੈਂਦੇ, ਠੀਕ ਹੈ ਜੀ। ਆਪਾਂ ਪਹਿਲਾਂ ਬੱਚੇ ਦੀ ਫਾਈਲਿੰਗ ਕਰਦੇ ਹਾਂ, then ਉਸ ਤੋਂ ਬਾਅਦ ਆਫਰ ਲੈਟਰ ਵਗੈਰਾ ਆਉਂਦੀ ਹੈ ਬੱਚੇ ਦੀ, then ਫਿਰ ਆਪਾਂ ਅਗਲਾ ਪ੍ਰੋਸੈਸ ਸਟਾਰਟ ਕਰਦੇ ਹਾਂ।
ਆਰਤੀ, ਜਲੰਧਰ ਇੱਕ ਬਹੁਤ ਵੱਡੀ ਮਾਰਕੀਟ ਹੈ, ਖਾਸ ਕਰ ਦੁਆਬਾ ਕਹੀਏ ਤਾਂ ਗੜ੍ਹ ਮੰਨਿਆ ਜਾਂਦਾ ਵਾ। ਇਸ ਗੜ੍ਹ ਵਿੱਚ ਕਹੀਏ ਤਾਂ ਇੰਨੀ ਸ਼ਾਇਦ ਰਾਸ਼ਨ ਦੁਕਾਨਾਂ ਨਹੀਂ ਹੋਊਗੀ ਜਿੰਨੇ ਆਇਲਸ ਸੈਂਟਰ ਜਾਂ ਹੋਰ ਚੀਜ਼ਾਂ ਦੇਖਣ ਨੂੰ ਮਿਲਦੀ। ਪਰ ਇੱਕ ਬੈਸਟ ਉਹ ਬਹੁਤ ਘੱਟ ਹੁੰਦੇ, ਉਹਨੂੰ ਜਦੋਂ ਅਸੀਂ ਚੂਜ਼ ਕਰਨਾ ਹੋਵੇ ਕਿਸੇ ਬੰਦੇ ਨੇ ਜਾਂ ਤੁਹਾਡੇ ਕੋਲ ਆਉਣਾ ਹੋਵੇ, ਕਿਹੜੀ ਚੀਜ਼ਾਂ ਉਹ ਬੰਦਾ ਆ ਕੇ ਦੇਖੇ ਕਿ ਭਾਈ ਇਹਨਾਂ ਕੋਲ ਅਸੀਂ ਆ ਰਹੇ ਹਾਂ, ਚਾਹੇ ਫਾਈਲ ਲੱਗੂਗੀ ਠੀਕ ਹੈ, ਪਰ ਇੱਕ ਧੋਖਾ ਦੇ ਅਸੀਂ ਜਿਹੜੇ ਸ਼ਿਕਾਰ ਨਹੀਂ ਹੋਵਾਂਗੇ?
ਜੀ, ਹੁਣ ਦੇਖੋ, ਅੱਜ ਕੱਲ੍ਹ ਤਾਂ ਸਾਰੇ ਏਜੰਟ ਬੈਠੇ ਹੋਏ ਨੇ, ਕਾਫੀ ਏਜੰਟ ਨੇ ਜਿਹੜੇ ਫਰਾਡ ਕਰਦੇ ਪਏ ਨੇ। ਸਟੱਡੀ ਵੀਜ਼ਾ ਅੱਜ ਕੱਲ੍ਹ ਹਰੇਕ ਕੋਈ ਡੀਲ ਕਰਦਾ ਪਿਆ ਹੈ। ਆਈਲੈਟਸ ਵਾਲੇ ਕੇਸ ਹੋ ਗਏ, ਵਰਕ ਪਰਮਿਟ, ਔਰ ਕੋਈ ਵੀ ਨਹੀਂ ਕਹੇਗਾ ਕਿ ਮੈਂ ਮਾੜਾ ਵਾ ਜੀ, ਮੈਂ ਫਰਾਡ ਕਰਦਾ ਵਾ, ਕੋਈ ਵੀ ਨਹੀਂ ਕਹੇਗਾ। ਇਸ ਕਰਕੇ ਮੈਂ ਸਪੈਸ਼ਲੀ ਆਪਣੇ ਕਲਾਇੰਟਾਂ ਨੂੰ ਜ਼ਰੂਰ ਕਹਿੰਦੀ ਹੁੰਦੀ ਆ ਕਿ ਤੁਸੀਂ ਮੇਰੀ ਕਾਲਿੰਗ ਦੇ ਉੱਤੇ, ਮੇਰੇ ਉਹਦੇ ਤੇ ਨਾ ਜਾਓ, ਮੇਰੇ ਇੱਥੇ ਆਓ, ਆਫਿਸ ਆਓ, ਮੈਨੂੰ ਮਿਲੋ, ਪਹਿਲਾਂ ਮੇਰੇ ਨਾਲ ਕੰਸਲਟ ਕਰੋ। ਆਫਿਸ ਆ ਕੇ ਬੱਚਿਆਂ ਦੇ ਵੀਜ਼ੇ ਲੱਗੇ ਦੇਖੋ, ਜਿਹੜੇ ਪੇਰੈਂਟਸ ਆਏ ਹੁੰਦੇ ਨੇ, ਜਿਨ੍ਹਾਂ ਦਾ ਵੀਜ਼ਾ ਲੱਗਾ ਹੁੰਦਾ ਹੈ ਜਾਂ ਫਿਰ ਜਿਹਨਾਂ ਨੇ ਅਪਲਾਈ ਕੀਤਾ, ਤੁਸੀਂ ਉਹਨਾਂ ਨੂੰ ਮਿਲੋ। Then ਉਸ ਤੋਂ ਬਾਅਦ ਸਾਡਾ ਆਫਿਸ ਦੇਖੋ ਲਾਇਸੈਂਸ ਹੋਲਡਰ ਹੈ, ਗਵਰਨਮੈਂਟ ਅਪਰੂਵਡ ਹੈ, ਫਿਰ ਬੱਚੇ ਦਾ ਅਪਲਾਈ ਕਰੋ। ਕਦੀ ਵੀ ਕਿਸੇ ਦੇ ਵੌਇਸ ਮੈਂ ਉਹਦੇ ਤੇ ਨਾ ਜਾਓ ਕਿ ਹਾਂ ਵੀ ਵੌਇਸ ਨੋਟ ਤੇ ਨਾ ਜਾਓ ਕਿ ਇਹ ਬੰਦਾ ਜੈਨੂਅਨ ਹੈ।
ਬਿਲਕੁਲ ਆਰਤੀ, ਬਹੁਤ ਸਾਰੀ ਆਪਾਂ ਗੱਲਾਂ ਕੀਤੀਆਂ, ਪਰ ਇੱਕ ਆਹ ਵੀ ਚੀਜ਼ ਪੁੱਛਣਾ ਚਾਹੂੰਗਾ ਕਿ ਕਈ ਵਾਰੀ ਹੁੰਦਾ ਕਿ ਮਾਪੇ ਨਹੀਂ ਜਾ ਸਕਦੇ, ਲੇਕਿਨ ਘਰ ਦਾਦਾ ਦਾਦੀ ਹੁੰਦੇ, ਉਹ ਕਹਿੰਦੇ ਯਾਰ ਅਸੀਂ ਪੋਤੇ ਨੂੰ ਲੈ ਜਾਵਾਂਗੇ, ਨਾਲ ਉਹਦਾ ਭਵਿੱਖ ਸੁਧਰ ਜੂਗਾ, ਨਾਲ ਅਸੀਂ ਘੁੰਮ ਆਵਾਂਗੇ, ਤੇ ਕੀ ਉਹ ਜਾ ਸਕਦੇ ਕੇਸ ਵਿੱਚ?
ਇਹਦੇ ਵਿੱਚ ਨਾ ਪੇਰੈਂਟਸ ਐਜ਼ ਅ ਗਾਰਡੀਅਨ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਫਾਦਰ ਮਦਰ ਨਹੀਂ ਜਾਣਾ, ਐਜ਼ ਅ ਗਾਰਡੀਅਨ ਜਾ ਕੋਈ ਵੀ ਸਕਦਾ। ਬੱਚੇ ਦੀ ਕਸਟਡੀ ਜਿਹਨੂੰ ਆਪਾਂ ਬੋਲ ਦਿੰਦੇ ਆ, ਉਹ ਉਹਨਾਂ ਕੋਲ ਹੋਣੀ ਚਾਹੀਦੀ। ਕੋਈ ਦਾਦਾ ਦਾਦੀ ਹੋ ਜਾਏ, ਕਜ਼ਨ ਬ੍ਰਦਰ ਸਿਸਟਰ ਹੋ ਜਾਏ, ਬਟ ਆਪਣੀ ਏਜ ਉਹਦੀ ਅਡਲਟ ਹੋਵੇ, 18 ਤੋਂ ਪਲੱਸ ਹੋਵੇ, ਕੋਈ ਵੀ ਜਾ ਸਕਦਾ ਨਾਲ ਐਜ਼ ਅ ਗਾਰਡੀਅਨ, ਕੋਈ ਆਂਢ ਗੁਆਂਢ ਵੀ ਜਾ ਸਕਦਾ।
ਤੇ ਸਭ ਤੋਂ ਕਹਿ ਸਕਦਾ ਮੇਨ ਸਵਾਲ ਪੀਆਰ ਦਾ ਫਿਰ ਕਿੱਦਾਂ ਰਹਿੰਦਾ ਸਾਰਾ ਸਿਸਟਮ ਵਿੱਚ?
ਦੇਖੋ ਸਰ, ਉੱਥੇ ਜਾ ਕੇ ਪੇਰੈਂਟਸ ਕੰਮ ਕਰਨ, ਗਵਰਨਮੈਂਟ ਨੂੰ ਟੈਕਸ ਪੇ ਕਰਨ, ਬੱਚੇ ਦੀਆਂ ਫੀਸਾਂ ਰੈਗੂਲਰਲੀ ਜਾਣ, ਕੋਈ ਸਟੱਡੀ ਦੇ ਵਿੱਚ ਗੈਪ ਨਾ ਹੋਵੇ, ਉਸ ਬਿਹਾਫ ਦੇ ਵਿੱਚ ਪੀਆਰ ਬੱਚੇ ਦੀ 2 ਸਾਲ ਬਾਅਦ ਆਪਾਂ ਅਪਲਾਈ ਕਰ ਸਕਦੇ ਹਾਂ। ਉਹ ਹੁਣ ਕੈਨੇਡੀਅਨ ਗਵਰਨਮੈਂਟ ਦੇ ਉੱਤੇ ਹੁੰਦਾ ਕਿ ਪੀਆਰ ਜਿਹੜੀ ਆ 2 ਸਾਲ ਦੇ ਅੰਡਰ ਦੇ ਦੇ, 3 ਸਾਲਾਂ ਦੇ ਵਿੱਚ ਦੇ ਦੇ, ਲੇਕਿਨ ਮੈਕਸਿਮਮ 5 ਸਾਲ ਦੇ ਅੰਡਰ ਅੰਡਰ ਕੈਨੇਡੀਅਨ ਗਵਰਨਮੈਂਟ ਜਿਹੜੀ ਆ ਬੱਚੇ ਨੂੰ ਪੀਆਰ ਦੇ ਦਿੰਦੀ ਹੈ।
ਅਗਰ ਪੀਆਰ ਨਹੀਂ ਹੋ ਪਾਉਂਦਾ ਬੱਚਾ, ਫਿਰ ਕੀ ਹੈ ਕਿ ਦੋ ਆਪਸ਼ਨਸ ਹੁੰਦੀਆਂ ਨੇ, ਜਾਂ ਤਾਂ ਬੱਚਾ ਆਪਣੀ 18 ਸਾਲ ਤੋਂ ਪਹਿਲਾਂ ਪਹਿਲਾਂ ਪੀਆਰ ਹੋ ਜਾਏ ਜਾਂ ਫਿਰ ਉੱਥੇ ਜਾ ਕੇ ਪੇਰੈਂਟਸ ਜਿਹੜੇ ਨੇ ਉਹ W1 ਜਿਹਨੂੰ ਆਪਾਂ ਬੋਲਦੇ ਨੇ ਵਰਕ ਪਰਮਿਟ, ਉਹਦੇ ਵਿੱਚ ਆਪਣਾ ਵੀਜ਼ਾ ਕਨਵਰਟ ਕਰਵਾ ਲੈਣ।
ਤੇ ਫਿਰ ਜਿਹੜੇ ਅਗਰ ਪੇਰੈਂਟਸ ਨਾਲ ਜਾਊਗੇ ਤਾਂ ਕੀ ਉੱਥੇ ਕੰਮਕਾਜ ਕਰ ਸਕਦੇ ਜਾਂ ਨਹੀਂ ਫਿਰ ਉਹ?
ਜ਼ਰੂਰ ਕਰ ਸਕਦੇ ਨੇ। ਪੇਰੈਂਟਸ ਨੂੰ ਓਪਨ ਵਰਕ ਰਾਈਟਸ ਹੁੰਦੇ ਨੇ ਉੱਥੇ ਜਾ ਕੇ, ਮਤਲਬ ਇੱਥੋਂ PG1 parents guardian visa ਹੁੰਦਾ। ਸਕੂਲ ਇਹ ਤਾਂ ਨਹੀਂ ਕਹੇਗਾ ਕਿ ਬੱਚੇ ਦੇ ਨਾਲ ਪੇਰੈਂਟਸ ਆ ਕੇ ਇੱਥੇ ਬੈਠਣ, ਹੈ ਨਾ, ਕਿਉਂਕਿ ਅਗਰ ਉਹ ਫ੍ਰੀ ਰਹਿਣਗੇ ਤਾਂ ਬੱਚੇ ਦੀ ਫੀਸਾਂ ਕਿੱਥੋਂ ਪੇ ਕਰਨਗੇ ਤੇ ਉੱਥੇ ਦਾ ਟੈਕਸ ਕਿਵੇਂ ਪੇ ਕਰਨਗੇ? ਕੈਨੇਡੀਅਨ ਗਵਰਨਮੈਂਟ ਨੂੰ ਕੋਈ ਬੈਨੀਫਿਟ ਹੀ ਨਹੀਂ ਹੋਏਗਾ, ਜਿਹਦੇ ਕਰਕੇ ਪੇਰੈਂਟਸ ਉੱਥੇ ਜਾ ਕੇ ਓਪਨ ਵਰਕ ਰਾਈਟ ਦੇ ਵਿੱਚ ਕੀ ਹੁੰਦਾ, ਫਾਦਰ ਉੱਥੇ ਫੁੱਲ ਟਾਈਮ, ਮਦਰ ਜਿਹੜੇ ਨੇ ਉਹ ਹਫਤੇ ਦੇ ਵਿੱਚ, ਪਰ ਵੀਕ ਦੇ ਵਿੱਚ 20 ਆਵਰਸ ਵਰਕ ਕਰ ਸਕਦੇ ਆ। ਉਹਨਾਂ ਨੂੰ ਲੀਗਲ ਹੀ ਵਰਕ ਰਾਈਟ ਦਿੱਤੇ ਜਾਂਦੇ ਨੇ।
ਜੇ ਆਰਤੀ, ਤੁਹਾਡੇ ਨਾਲ ਕਿਸੇ ਨੇ ਰਾਬਤਾ ਕਰਨਾ ਹੋਵੇ, ਕੋਈ ਇਨਫੋਰਮੇਸ਼ਨ ਲੈਣੀ ਹੋਵੇ, ਕਿਉਂਕਿ ਜ਼ਿਆਦਾਤਰ ਸਵਾਲ ਤਾਂ ਅਸੀਂ ਤੁਹਾਡੇ ਤੋਂ ਪੁੱਛ ਲਏ ਜਿਹੜੇ ਲੋਕਾਂ ਦੇ ਦਿਮਾਗ 'ਚ ਹੁੰਦੇ, ਲੇਕਿਨ ਬਹੁਤ ਸਾਰੇ ਹੋਰ ਵੀ ਪਿੰਡਾਂ 'ਚ ਬੰਦੇ ਬੈਠੇ ਪੁੱਛਣਾ ਹੁੰਦਾ, ਕਈ ਹੋਰ ਸਵਾਲ ਹੁੰਦੇ ਆ, ਤੇ ਉਹਨਾਂ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਕਿਸ ਤਰ੍ਹਾਂ ਕਰੂਗੇ ਫਿਰ?
ਆਪਣੇ ਹਰੇਕ ਪਾਸੇ ਐਡ ਆਉਂਦੀ ਹੈ, ਫੇਸਬੁੱਕ, ਇੰਸਟਾਗ੍ਰਾਮ ਵਗੈਰਾ ਦੇ ਵਿੱਚ, YouTube ਵਗੈਰਾ ਦੇ ਵਿੱਚ। ਅਗਰ ਤੁਸੀਂ ਆਫਿਸ ਆਉਣਾ, ਸਾਡੇ ਡਾਇਰੈਕਟ ਆਫਿਸ ਆ ਸਕਦੇ ਹੋ। ਜਲੰਧਰ ਆਪਣਾ ਆਫਿਸ ਹੈਗਾ ਆ, ਬੱਸ ਸਟੈਂਡ ਤੋਂ ਗੜਾ ਰੋਡ ਆਉਣਾ ਤੁਸੀਂ, ਉੱਥੋਂ ਸਿੱਧਾ ਤਾਜ ਮਾਰਕੀਟ ਹੈ ਜਿਹੜੀ, ਬਿਲਕੁਲ ਉਹਦੇ ਆਪੋਜ਼ਿਟ ਹੈ, ਅਲਰਟ ਜਿਮ ਵਾਲੀ ਮਾਰਕੀਟ ਦੇ ਬਿਲਕੁਲ ਨੁੱਕਰ ਤੇ, ਬੀਬਾ ਸ਼ੋਰੂਮ ਦੇ ਸੈਕਿੰਡ ਫਲੋਰ ਤੇ। ਤੁਸੀਂ ਸਾਨੂੰ ਆਫਿਸ ਆ ਕੇ ਵੀ ਮਿਲ ਸਕਦੇ ਹੋ। ਬਾਕੀ ਸਾਡਾ ਨੰਬਰ ਵੀ ਤੁਹਾਨੂੰ ਪ੍ਰੋਵਾਈਡ ਹੋ ਜਾਏਗਾ, ਤੁਸੀਂ ਸਾਡੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਗੱਲ ਵੀ ਕਰ ਸਕਦੇ ਹੋ।
ਬਹੁਤ ਬਹੁਤ ਸ਼ੁਕਰੀਆ ਆਰਤੀ। ਤੇ ਸਾਡੇ ਨਾਲ ਆਰਤੀ ਜੀ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜੇਕਰ ਤੁਸੀਂ ਆਪਣੇ ਨਾਲ ਆਪਣੇ ਛੋਟੇ ਬੱਚੇ ਨੂੰ ਲੈ ਕੇ ਜਾਣਾ ਚਾਹੁੰਦੇ ਹੋ, ਜੋ ਕਿ 3 ਸਾਲ ਤੋਂ ਲੈ ਕੇ 17 ਸਾਲ ਤੱਕ ਦਾ ਹੈਗਾ ਵਾ, ਤੇ ਉਹਦੇ ਲਈ ਕਿਸ ਤਰ੍ਹਾਂ ਦਾ ਪ੍ਰੋਸੈਸ ਹੋਊਗਾ। ਜਿਹੜੇ ਜਿਹੜੇ ਸਵਾਲ ਤੁਹਾਡੇ ਦਿਮਾਗ 'ਚ ਸੀਗੇ, ਜ਼ਿਆਦਾਤਰ ਅਸੀਂ ਪੁੱਛ ਲਏ ਹੋਏ ਆ। ਜੇਕਰ ਉਸ ਤੋਂ ਬਾਵਜੂਦ ਵੀ ਤੁਹਾਡੇ ਦਿਮਾਗ 'ਚ ਕੋਈ ਸਵਾਲ ਹੈ ਤੇ ਤੁਸੀਂ ਜਲੰਧਰ ਦੇ ਗੜਾ ਰੋਡ ਤੇ ਆ ਕੇ ਤੇ KingdomConsultant ਨੂੰ ਇੱਥੇ ਮਿਲ ਕੇ ਤੇ ਆਪਣੀ ਜਿਹੜੀ ਕੁਐਰੀਜ਼ ਹੈ ਉਹਨੂੰ ਦੂਰ ਕਰ ਸਕਦੇ ਹੋ।
ਮੇਰਾ ਨਾਮ ਮਨਤਾਜ ਸਿੰਘ ਹੈ। ਮੈਂ ਆਪਣੇ ਪਰਿਵਾਰ ਦੇ ਨਾਲ ਕੈਨੇਡਾ ਜਾ ਰਿਹਾ ਹਾਂ। ਉਹ ਇੱਥੋਂ ਵੀਜ਼ਾ ਲਵਾਇਆ ਹੈ। ਅੱਜ ਮੇਰਾ ਵੀਜ਼ਾ ਆ ਗਿਆ।
ਮੇਰਾ ਨਾਮ ਗੁਰਬਿੰਦਰ ਸਿੰਘ।
ਗੁਰਵਿੰਦਰ ਜੀ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ ਇਹਨਾਂ ਨਾਲ? ਤੇ
ਸਰ, ਮੇਰਾ KingdomConsultant ਦਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਜਦੋਂ ਤੋਂ ਅਸੀਂ ਇਹਨਾਂ ਦੇ ਜੁੜੇ ਹਾਂ ਤਾਂ ਸਰ ਬਹੁਤ ਜਲਦੀ ਤੋਂ ਜਲਦੀ ਇਹਨਾਂ ਵੀਜ਼ਾ ਅਪਲਾਈ ਕੀਤਾ ਸੀ, ਜਲਦੀ ਜਲਦੀ ਵੀਜ਼ਾ ਆਇਆ। ਹਾਂਜੀ।
ਗੱਲ ਕੀਤੀ ਜਾਵੇ ਕਿ ਰੀਜ਼ਨ ਕੀ ਸੀਗੇ ਕਿ ਤੁਸੀਂ ਪੂਰੇ ਮਾਰਕੀਟ ਨੂੰ ਛੱਡ ਕੇ ਤੁਸੀਂ ਇੱਥੇ ਆ ਰਹੇ ਸੀ?
ਇਹਨਾਂ ਕੋਲ ਸਰ, ਮੈਂ ਪੰਜਾਬੀ ਇਹਨਾਂ ਕੋਲ ਇੱਥੇ ਆਇਆ ਨਾ, ਇਹਨਾਂ ਦੇ ਆਉਣ ਕਾਰਨ ਬਹੁਤ ਜ਼ਿਆਦਾ ਇਹਨਾਂ ਨੇ ਡੀਲਿੰਗ ਬਹੁਤ ਵਧੀਆ ਕੀਤੀ ਅੱਗੇ। ਇਹਨਾਂ ਦੀ ਗੱਲਬਾਤ ਬਹੁਤ ਵਧੀਆ ਲੱਗੀ ਮੈਨੂੰ। ਤੇ ਸਾਰਿਆਂ ਨੇ ਕਿਹਾ ਸੀ ਇੱਕ ਵਾਰੀ ਅਪਲਾਈ ਕਰਕੇ ਦੇਖੋ ਤੁਸੀਂ, ਅਪਲਾਈ ਕਰਨ ਦੇ ਸਾਰੀ 10 ਦਿਨ ਦੇ ਅੰਦਰ ਵੀਜ਼ਾ ਆ ਗਿਆ।
ਕਈ ਵਾਰ ਇੱਦਾਂ ਹੁੰਦਾ ਨਾ ਕਿ ਜਦੋਂ ਫਾਈਲ ਅਸੀਂ ਲਗਵਾਉਣ ਆਉਣਾ ਹੁੰਦਾ, ਉਦੋਂ ਗੱਲਾਂ ਕੁਝ ਹੋਰ ਹੁੰਦੀਆਂ, ਜਦੋਂ ਫਾਈਲ ਦਾ ਅਸੀਂ ਕੰਮ ਸ਼ੁਰੂ ਕਰਾਉਂਦੇ ਹਾਂ ਗੱਲਾਂ ਬਦਲ ਜਾਂਦੀਆਂ। ਕਿ ਇੱਥੇ ਇੱਦਾਂ ਦਾ ਕੁਝ ਹੋਇਆ ਇੱਦਾਂ?
ਨਹੀਂ ਨਹੀਂ ਸਰ, ਕੋਈ ਗੱਲ ਨਹੀਂ ਐਸਾ ਹੀ ਹੋਈ। ਗੱਲ ਜੋ ਸਾਰਿਆਂ ਨੇ ਪਹਿਲਾਂ ਦੱਸਿਆ ਸੀ ਉਹੀ ਗੱਲ ਹੋਈ ਇਸੇ ਟਾਈਮ। ਹਾਂਜੀ।
ਪ੍ਰੋਸੈਸ 'ਚ ਕਿਸ ਤਰ੍ਹਾਂ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ ਪਈ ਸੀ?
ਨਹੀਂ ਨਹੀਂ, ਬਹੁਤ ਵਧੀਆ ਸਰ, ਬਹੁਤ ਵਧੀਆ ਕੰਮ ਕਰਾ ਕੇ ਦਿੱਤਾ ਸਰ ਉਹਨਾਂ ਨੇ। ਹਾਂਜੀ।
ਸਭ ਤੋਂ ਖਾਸ ਗੱਲ ਕੀ ਲੱਗੀ ਕਿ ਇੱਥੇ ਆ ਕੇ ਜਦੋਂ ਕੰਮ ਕਰਵਾਇਆ ਹੋਇਆ?
ਹਾਂਜੀ ਸਰ, ਇਹਨਾਂ ਦੀ ਡੀਲਿੰਗ ਬਹੁਤ ਵਧੀਆ ਲੱਗੀ ਮੈਨੂੰ। ਹਾਂਜੀ।
ਡੀਲਿੰਗ ਸਭ ਤੋਂ ਵਧੀਆ ਲੱਗੀ ਹੈ।
ਹਾਂ, ਜੋ ਗੱਲਬਾਤ ਸਾਰਿਆਂ ਨੇ ਕੀਤੀ ਉਹ ਬਿਲਕੁਲ ਕਲੀਅਰ ਬਹੁਤ ਕੀਤੀ ਸੀ।
ਕੋਈ ਹਿਡਨ ਚਾਰਜਸ ਤਾਂ ਲੈ ਲਏ?
ਨਹੀਂ ਨਹੀਂ ਸਰ।
ਨਹੀਂ।
ਇਹ ਕੀ ਆਪਣੇ ਆਪਣੇ ਦੋਸਤਾਂ ਨੂੰ ਤੁਸੀਂ ਰਿਕਮੈਂਡ ਕਰਨਾ ਚਾਹੋਗੇ?
ਹਾਂਜੀ ਸਰ, ਦੋਸਤਾਂ ਨੂੰ ਮੈਂ ਰਿਕਮੈਂਡ ਕਰੂੰਗਾ ਕਿ ਜਦੋਂ ਵੀ ਕਿਸੇ ਨੇ ਵੀਜ਼ਾ ਅਪਲਾਈ ਕਰਨਾ ਹੋਵੇ, KingdomConsultant ਆਓ ਤੇ ਇੱਥੇ ਆ ਕੇ ਵੀਜ਼ਾ ਅਪਲਾਈ ਕਰੋ। ਸਰ ਬਿਲਕੁਲ ਸਹੀ, ਬਿਲਕੁਲ ਦਰੁਸਤ ਸਲਾਹ ਦਿੰਦੇ ਨੇ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਲਖਬੀਰ ਕੌਰ।
ਮੈਡਮ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ ਇਹਨਾਂ ਦੇ ਨਾਲ ਗੱਲਬਾਤ ਦਾ ਵੀ ਬਹੁਤ ਵਧੀਆ ਐਕਸਪੀਰੀਅੰਸ, ਬਹੁਤ ਵਧੀਆ ਸੀ ਇਹਨਾਂ ਦਾ।
ਚੀਜ਼ਾਂ ਸਮਝ ਆ ਰਹੀ ਸੀ ਜਦੋਂ ਸਮਝਾ ਰਹੇ ਸੀਗੇ?
ਹਾਂਜੀ, ਸਾਰੀਆਂ ਸਮਝ ਆ ਰਹੀਆਂ ਸੀ। ਬਹੁਤ ਵਧੀਆ ਨੇ ਕਿੰਗਡਮ।
ਕਈ ਵਾਰੀ ਮੈਡਮ ਇਦਾਂ ਹੁੰਦਾ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ, ਜਦੋਂ ਆਪਾਂ ਕੰਮ ਸ਼ੁਰੂ ਕਰਾ ਦਿੰਦੇ ਗੱਲਾਂ ਬਦਲ ਜਾਂਦੀ, ਕੁਛ ਇਦਾਂ ਤਾਂ ਨਹੀਂ ਹੋਇਆ?
ਨਹੀਂ, ਕੁਛ ਨਹੀਂ ਹੋਇਆ ਇਦਾਂ ਦਾ। ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ, ਵਧੀਆ।
ਸਟਾਫ ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ। ਹਾਂਜੀ।
ਚੀਜ਼ਾਂ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਰਹੀ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਰੀਜ਼ਨ ਕੀ ਰਿਹਾ ਫਿਰ ਇਹੀ ਚੂਜ਼ ਕੀਤਾ?
ਰੀਜਨ ਕੋਈ ਨਹੀਂ, ਬਸ ਇਹਨਾਂ ਨਾਲ ਗੱਲਬਾਤ ਕੀਤੀ, ਉਹ ਵਧੀਆ ਲੱਗਾ ਸਾਨੂੰ। ਬਸ ਅਸੀਂ ਆ ਗਏ।
ਜਿਹੜੇ ਤੁਹਾਡੇ ਯਾਰ ਦੋਸਤ ਜਾਂ ਹੋਰ ਰਿਸ਼ਤੇਦਾਰੀ ਚ ਕੋਈ ਜਾਣਾ ਚਾਹੁੰਦੇ ਹੋ, ਫਿਰ ਇਹਨਾਂ ਨੂੰ ਰਿਕਮੈਂਡ ਕਰੋਗੇ?
ਹਾਂਜੀ, ਕਵਾਂਗੇ ਇਹਨਾਂ ਨੂੰ ਕਿ ਆਉਣ ਜ਼ਰੂਰ ਤੇ ਹਾਂਜੀ।
ਕੈਮਰਾਮੈਨ ਰਾਜਨ ਦੇ ਨਾਲ ਮੈਂ ਰਾਘਵ ਜੈਨ, Rozana Spokesman, ਜਲੰਧਰ।